ਲੋਕੀ ਪੰਜਾਬੀ ਬ੍ਰਾਂਚ ਚੈਫ ਜੀ ਆਇਆ ਨੂੰ ਸੁਤਰੀਪਾਲ ਜੀ ਨੂੰ ਗੁੱਡ ਆਫਟਰਨੂੰ ਜਿੱਥੇ ਉਹ ਹਾਜ਼ਰ ਹੋ ਵਾਸਤੇ ਰਹੋ ਅੱਜ ਫੇਰ ਅਸੀਂ ਜ਼ਿਕਰ ਕਰਾਂਗੇ ਪੰਜਾਬ ਦਾ ਤੇ ਪੰਜਾਬ ਹੀ ਇੱਕ ਸਭ ਤੋਂ ਵੱਡੀ ਜਮਾਨਦਾਰ ਜਿਹੜੀ ਨਾ ਆਪੋਜੀਸ਼ਨ ਹੈ ਛੇ ਲੀਡਰਸ਼ਿਪ ਆਫ ਦਿ ਜੀਐਲਐਚ ਐ ਤੇ ਹਕੂਮਤ ਉਸੇ ਵਜ੍ਹਾ ਤੋਂ ਮਜੇਰ ਬੜੇ ਮੋਜਾ ਲੋਟਰੀ ਹੈ ਕਿ ਕਦੋਂ ਤੱਕ ਨਾਟਕੀ ਮੋਜਾ ਕੇ ਪੋਜੀਸ਼ਨ ਤੋਂ ਬਗੈਰ ਹਕੂਮਤ ਕਰੀ ਜਾ ਰਹੀ ਹੈ ਹੱਟ ਸਾਈਡ ਦੇ ਉੱਤੇ ਤੇ ਚੌਲੀ ਸਾਹਿਬ ਸਾਡੇ ਨਾਲ ਨੇ ਉਹ ਵੀ ਪਰੇਸ਼ਾਨ ਨੇ ਪੀਟੀਆਈ एकदम ਕਦੀ ਕਦੀ ਜਲਸੇ ਜਲੂਸਾਂ ਦੀ ਹੀ ਕਾਲ ਦਿੰਦੀ ਹੈ ਫਿਰ एकदम ਰਕੋਸ ਕਰਕੇ ਵਾਜਿੰਦੀ ਹੈ ਤੇ ਕੀ ਹੋ ਰਿਹਾ ਛੋਲੀ ਸਾਹਿਬ ਪੀਟੀਆਈ ਦੇ ਅੰਦਰ ਹਾਂਜੀ ਨਾ ਸਾਹਿਬ ਉਹ ਬਸ ਇਹ ਹੈ ਕਿ ਨਵੇਂ ਵਜ਼ੀਰਾਂ ਆ ਗਏ ਨੇ ਸੈਲ ਅਫਰੀਦੀ ਸਾਹਿਬ ਲੇਕਿਨ ਤੁਹਾਨੂੰ ਪਤਾ ਕਿ ਪੀਟੀਆਈ ਵਾਲੇ ਜਜ਼ਬਾਤੀ ਬੜੇ ਨੇ ਜਿਹੜੇ ਦੀ ਜਿਹੜੀ ਵਰਕਰਸ ਨੇ ਸਪੋਰਟਰਸ ਨੇ ਉਹ ਜਿਸ ਦਿਨ ਅਨਾਉਂਸਮੈਂਟ ਹੋਈ ਸੀ ਤੇ ਉਹਨਾਂ ਨੇ ਕਿਹਾ ਪਤਾ ਨਹੀਂ ਇਨਕਲਾਬ ਆ ਹੁਣ ਕੇਪੀ ਸ਼ੁਰੂ ਹੋ ਗਿਆ ਖੈਬਰ ਪਖਤੂਨ ਖਾਨ ਵਜ਼ੀਰ ਅਗਾ ਬੜਾ ਉਹਨਾਂ ਨੇ ਸ਼ੋਰ ਤਿਆਏ ਤੇ ਉਹ ਲੇਕਿਨ ਉਹ ਹਲੇ ਤੱਕ ਤੇ ਕੋਈ ਇਨਕਲਾਬ ਨਜ਼ਰ ਨਹੀਂ ਆ ਰਿਹਾ ਹਲੇ ਤੱਕ ਸਿਰਫ ਬੜਕਾ ਹੀ ਮਾਰ ਰਹੇ ਨੇ ਸੈਲਫਰੀਦੀ ਸਾਹਿਬ ਵੀ ਤੇ ਉਹ ਤਾਂ ਤੁਹਾਨੂੰ ਪਤਾ ਡੰਡਾ ਪਰ ਸਾਹਿਬ ਨੇ ਬੜੀਆਂ ਮਾਰੀਆਂ ਸੀ ਤੇ ਉਹ ਹੁਣ ਇੱਕ ਨਹੀਂ ਅਜੀਬੋ ਗਰੀਬ ਕਿਸਮ ਦੇ ਜਿਹੜੇ ਤੁਹਾਨੂੰ ਪਤਾ ਉਹ ਲੈ ਆਏ ਨੇ ਡਿਮਾਂਡਾਂ ਕਿ ਜੀ ਮੈਂ ਕੈਬਨਟ ਜਿਹੜੀ ਇਮਰਾਨ ਖਾਨ ਦੀ ਮੁਲਾਕਾਤ ਤਾਂ ਨਹੀਂ ਬਗੈਰ ਬਣਾਣੀ ਹੁਣ ਉੱਥੇ ਕੈਬਨਟ ਹੈ ਕੋਈ ਨਹੀਂ। ਯਾਰਾ ਕਾਫੀ ਦਿਨ ਹੋ ਗਿਆ ਇਹਨਾਂ ਨੂੰ ਹੌਥ ਲਿਆਨ ਹੋਏ। ਤੇ ਉਹ ਯਾਰਾ ਰਾਣਾ ਸਾਹਿਬ ਤੁਹਾਨੂੰ ਪਤਾ ਜਦੋਂ ਫਿਰ ਪਾਰਟੀਆਂ ਦੀ ਪੋਲੀਟਿਕਲ ਪਾਰਟੀਆਂ ਦੀ ਸਟੈਬਲਿਸ਼ਮੈਂਟ ਨਾਲ ਲੜਾਈ ਹੋਵੇ ਤੇ ਇਹਨਾਂ ਦੇ ਇਸ ਤਰ੍ਹਾਂ ਦੀ ਤੁਹਾਡਾ ਜ਼ਾਉਨੀਆਂ ਕਿ ਮੁਲਾਕਾਤ ਨਹੀਂ ਹੋਣੀ, ਮੁਲਾਕਾਤ ਨਹੀਂ ਹੋਣ ਦੇਣੀ, ਲੇਟ ਹੋਣੀ ਇਹ ਉਹ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾਰ ਰੱਖਾ ਕਿ ਆਪਣੀ ਕੋਈ ਸਟ੍ਰੈਟਜੀ ਬਣਾਣੀ ਹੁੰਦੀ ਹੈ ਬਸ ਇਹ ਹੁਣ ਉਹ ਇਸ ਗੱਲ ਤੇ ਫਸੇ ਹੋਏ ਨੇ। ਉਦੋਂ ਉਹਨਾਂ ਦੀ ਮੁਲਾਕਾਤ ਨਹੀਂ ਹੋ ਰਹੀ ਤੇ ਉਦੋਂ ਉਹ ਕੈਬਨਟ ਨਹੀਂ ਬਣਾ ਰਹੇ। ਤੇ ਬਾਕੀ ਉਹਨਾਂ ਨੇ ਕੋਈ ਜਿਰਗੇ ਦਾ ਐਲਾਨ ਕੀਤਾ ਜੀ ਕਿ ਜਿਰਗਾ ਕਰਾਂਗੇ ਜਿਰਗੇ ਦਾ ਤੁਹਾਨੂੰ ਪਤਾ ਪਹਿਲਾਂ ਵੀ ਖੈਬਰ ਪਖਤੂਨ ਖ ਜੰਡਾਪੁਰ ਸਾਹਿਬ ਨੇ ਕਾਫੀ ਕਰਾਈ ਸੀ ਤੇ ਉਹ ਜਿਰਗੇ ਨੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਹੈ ਕਿ ਜਿਰਗੇ ਜੋ ਕੀ ਨਿਕਲ ਲੈਣਾ ਤੇ ਤੁਸੀਂ ਦੱਸੋ ਤੁਹਾਨੂੰ ਕੀ ਨਜ਼ਰ ਆ ਰਿਹਾ ਮੈਂ ਤੇ ਇਹ ਵੇਖ ਕੇ ਉਹ ਸਹੀ ਪਿਛਲੀ ਵਾਰੀ ਸੀ ਗੱਲ ਕੀਤੀ ਸੀ ਕਿ ਇਹ ਜਿਹੜਾ ਸੀਰ ਮੈਂ ਨੌਜਵਾਨ ਹੈ ਕਿ ਐਜੂਕੇਸ਼ਨ ਸ਼ੁਰੂ ਕਰੇ ਨਰਜਲ ਸੇ ਜਿਹੜਾ ਸੀ ਇਹ ਵੋਟ ਵੋਦੀ ਤਰਫ ਕੋਈ ਹੁਣੇ ਤੱਕ ਇਸ਼ਾਰਾ ਨਹੀਂ ਜਮੀਆਂ ਆ ਰਹੇ ਐਦੀ ਤਰਫੋਂ ਹਾਂ ਉਧਰੋਂ ਆ ਗਏ ਉਹ ਕਰਾਚੀ ਚਲੀ ਗਈ ਇਹ ਕਿਆਦਰ ਪੀਟੀਆਈ ਨੇ ਕਹਿ ਰਹੇ ਨੇ ਜੀ ਸੀ ਤਰੀਕਾ ਆਗਾਸ ਕਰ ਰਿਹਾ ਇੱਕ ਉਹਦੀ ਕਿੰਨੀ ਜਾਨ ਹੈ ਕਿਉਂਕਿ ਵਿਚਾਰੇ ਉਹ ਇੰਟੈਲੈਕਚੁਅਲ ਟਾਈਪ ਦੇ ਕੋਈ ਬੰਦੇ ਨੇ ਸਾਰੇ ਤੇ ਉਹ ਕਿਹੜੀ ਤਰੀਕਾ ਚਲਾਉਣਗੇ ਲੋਕਾਂ ਨੂੰ ਕਿਸ ਤਰ੍ਹਾਂ ਕੱਢ ਲਏ ਸਰਦਾਂ ਦੇ ਉਹ ਕੀ ਜਾਨ ਵੀ ਹੈ ਜਾਂ ਨਹੀਂ ਹੋਣੀ ਰੱਖੇ ਲੱਗਣ ਕਿਹੜੀ ਜੀ ਨਾਨਾ ਸਾਹਿਬ ਉਹ ਤੇ ਕਾਫਲੇ ਜਦੋਂ ਪੰਜਾਬ ਪਹੁੰਚਣਗੇ ਨਾ ਫੇਰ ਹੀ ਪਤਾ ਲੱਗੇਗਾ ਕਿੰਨੀ ਕਿ ਜਾਨ ਆ ਕਿਉਂਕਿ ਗੱਲ ਬਣਨੀ ਪੰਜਾਬ ਤੋਂ ਤੇ ਉਹ ਕਰਾਚੀ ਦਾ ਕੋ ਜਲਸਾ ਸਿਸਤ ਨੇ ਕਿਹਾ ਜੀ ਕੋ ਸੀ ਉਹ ਜਿਹੜੀ ਮਾਸ ਮਬਲਾਈਜੇਸ਼ਨ ਮੂਵਮੈਂਟ ਉਹ ਸ਼ੁਰੂ ਕਰਾਂਗੇ ਤੇ ਸੁਲਮਾਨ ਅਕਰਮ ਰਾਜਾ ਸਾਹਿਬ ਨੇ ਉੱਥੇ ਕਰਾਚੀ ਗਏ ਸੀ ਉਹ ਐਲਾਨ ਕੀਤਾ ਵਾ ਉੱਥੇ ਜਲਸਾ ਕਰ ਲੈਣਗੇ ਜਾਰਾ ਪੀਪਲ ਪਾਰਟੀ ਦੀ ਗਵਰਨਮੈਂਟ ਵੀ ਮੇਰਾ ਖਿਆਲ ਕੋ ਇਤਨੇ ਹਰਡਲ ਨਹੀਂ ਕ੍ਰੀਏਟ ਕਰਨ ਦੇਣ ਲੱਗੀ ਨਾ ਤੇ ਲੇਕਿਨ ਮਜ਼ੀਦ ਅਸਲ ਦਾ ਹੋਏਗਾ ਇੱਥੇ ਆ ਕੇ ਪੰਜਾਬ ਦੇ ਵਿੱਚ ਕਿਉਂਕਿ ਪੰਜਾਬ 'ਚ ਨਾ ਨੂੰ ਕੋ ਇਤਨੀ ਜਲਦੀ ਜਲਸੇ ਦੀ ਜਸਾਨੀ ਨਹੀਂ ਪਰਮਿਸ਼ਨ ਨਹੀਂ ਮਿਲਣ ਲੱਗੀ ਤੇ ਅਸਲ ਇੱਥੇ ਹੀ ਪੇੜ ਇਹਨਾਂ ਦਾ ਹੋਏਗਾ ਮੇਨ ਕਿ ਜਦੋਂ ਇਹਨਾਂ ਨੇ ਕੋਈ ਇੱਥੇ ਜਲਸਾ ਕੀਤਾ ਜ਼ਾਹਰ ਆ ਫੇਰੀ ਕੋਰ ਪੰਜਾਬ ਵੀ ਤੁਹਾਨੂੰ ਪਤਾ ਮੇਨ ਜਿਹੜਾ ਵੱਡਾ ਬਾਦੀ ਵਾਲਾ ਸੂਬਾ ਵਾ ਉੱਥੇ ਪੀਪੀਟੀਆ ਦੀ ਬੜੀ ਬੜੀ ਵੱਡੀ سپورਟ ਬੇਸ ਵੀ ਹੈ ਤੇ ਫਿਰ ਇਹਨਾਂ ਦੀ ਜਿਹੜੀਆਂ ਨਾ ਪਤਾ ਲੱਗੇਗਾ ਕਿ ਇਹਨਾਂ ਚ ਕਾਬੀਅਤ ਕਿੰਨੀ ਹੈ ਕਿੰਨਾ ਫਾਈਟ ਕਰ ਸਕਦੇ ਆ ਤੇ ਉਹ ਜਿਹੜਾ ਜਿਨਾ ਕਸਾ ਦੇ ਬਿਚਾਰੇ ਐ ਤੇ ਦਾਨਿਸ਼ਵਰ ਨੇ ਉਹ ਕਹਿ ਰਹੇ ਨੇ ਜੀ ਕਿ ਖਬਰਾਂ ਚ ਉਸਦੀ ਆਪਣੀ ਜਿਸੀ ਐ ਸਹੀ ਕਿ ਸ਼ਾਹ ਮਹਿਮੂਦ ਕ੍ਰਿਸ਼ਨ ਨੂੰ ਲਿਆ ਰਹੇ ਨੇ ਉਹ ਜਿਹੜੀ ਇੱਕ ਹੋਰ ਇੱਕ ਲਾਬੀ ਹੈ ਜਿਹੜੇ ਉਹ ਨਹੀਂ ਹੁੰਦੇ ਪਰਮੰਨੇ ਸਿਆਸਤਦਾਨ ਅਜ਼ਮੂਦਾ ਸਿਆਸਤਦਾਨ ਉਹ ਕਹਿ ਰਹੇ ਨੇ ਜੀ ਜਿਹੜਾ ਨਿਕਲ ਗਏ ਸਨ ਪੀਟੀਆਈ ਨੂੰ ਛੱਡ ਕੇ ਤੁਹਾਡੇ ਦੋਸਤ ਪਾਰ ਚੌਧਰੀ ਅਸਦ ਉਮਰ ਉਹਨਾਂ ਨੂੰ ਲਿਆਣਾ ਚਾਹੁੰਦੇ ਨੇ ਕਿ ਇੱਕ ਨਵੀਂ ਪੀਟੀਆਈ ਬਣ ਰਹੀ ਹੈ ਕੀ ਹੋ ਰਿਹਾ ਜੀ ਸਾਹਿਬ ਇਮਰਾਨ ਖਾਨ ਤੋਂ ਲੈਦਾ ਕੋਈ ਤਾਰੀਖ ਇੱਕ ਹੋਰ ਕਰ ਰਹੇ ਨੇ ਜੀ ਜੀ ਰਾਣਾ ਸਾਹਿਬ ਬਿਲਕੁਲ ਇਹ ਖਬਰ ਮੌਜੂਦ ਹੈ ਬਲਕਿ ਉਹ ਕ੍ਰੈਡਿਟ ਵੀ ਦੇਣਾ ਚਾਹੀਦਾ ਹਬੀਬ ਅਕਰਮ ਸਾਹਿਬ ਤੁਹਾਡੇ ਦੋਸਤ ਵੀ ਨੇ ਉਹਨਾਂ ਨੇ ਆਪਣੇ ਪ੍ਰੋਗਰਾਮ 'ਚ ਖਬਰ ਬ੍ਰੇਕ ਕੀਤੀ ਸੀ ਕਿ ਅਸਦ ਉਮਰ ਸਾਹਿਬ ਐਕਟਿਵ ਹੋਏ ਨਹੀਂ ਤੇ ਉਹ ਉਹਨਾਂ ਨੇ ਉਹ ਪਿੱਛੇ ਆਈ ਆਈਡੀਆ ਇਹ ਆ ਕਿ ਅਸਦ ਉਮਰ ਸਾਹਿਬ ਕੇ ਉਹ ਕਹਿ ਰਹੇ ਨੇ ਕਿ ਇਮਰਾਨ ਖਾਨ ਸਾਹਿਬ ਨੂੰ ਤਾਂ ਬਾਹਰ ਲੈਣਾ ਮੁਸ਼ਕਲ ਆ ਇਤਨਾ ਆਸਾਨ ਨਹੀਂ ਹੈ ਤੇ ਸ਼ਾਹ ਮਹੂਦ ਕ੍ਰੈਸ਼ੀ ਲਈ ਕੋਸ਼ਿਸ਼ ਕਰਦੇ ਇਹਨਾਂ ਨੂੰ ਬਾਹਰ ਕੱਢ ਕੇ ਤੇ ਇਹ ਲੀਡ ਕਰਨ ਉਹ ਇਹ ਚੀਜ਼ ਆ ਲੇਕਿਨ ਅਗਰ ਮੈਂ ਦਾ ਹੋਤੇ ਆਪਣਾ ਤਜ਼ੀਆ ਦਵਾਂ ਤਾਂ ਮੈਨੂੰ ਇਹ ਖਬਰ ਠੀਕ ਲੱਗਦੀ ਮੈਂ ਤੁਹਾਨੂੰ ਦੱਸਾਂ ਉਹਦੀ ਵਜ੍ਹਾ ਇਹ ਆ ਕਿ ਦੋ ਤਿੰਨ ਚੀਜ਼ਾਂ ਉਹਦਾ ਇਤਰਾਜ਼ ਦੇ ਵਿੱਚ ਉਹਦੀ ਵਜ੍ਹਾ ਇੱਕ ਤੀ ਹੈ ਕਿ ਅਸਦ ਉਮਰ ਸਾਹਿਬ ਦੋ ਤਿੰਨ ਮਹੀਨੇ ਤੋਂ ਬੜੇ ਐਕਟਿ ਪਹਿਲਾਂ ਬਿਲਕੁਲ ਡਾਰਮੈਂਟ ਹੋਈ ਸੀ ਆਪਣਾ ਸਲੀਪਿੰਗ ਮੋਡ ਸੀ ਲੇਕਿਨ ਹੁਣ ਉਹ ਅਸਦ ਉਮਰ ਸਾਹਿਬ ਤੁਹਾਨੂੰ ਪਤਾ 2-3 ਮਿੰਟ ਨੂੰ ਟਵਿੱਟਰ ਤੇ ਵੀ ਐਕਟਿਵ ਹੋਏ ਨੇ ਉਹ ਲਿਖ ਰਹੇ ਨੇ Imran Khan ਦੀ سپورਟ 'ਚ ਉਸ ਤੋਂ ਲੱਗਦਾ ਕਿ ਕੋਈ ਨਾ ਕੋਈ ਉਹ ਉਹਨਾਂ ਨੇ ਕੋਈ ਕੋਸ਼ਿਸ਼ ਕੀਤੀ ਜੀ ਰਾਣਾ ਸਾਹਿਬ ਪੀ ਇਹ ਐਕਟਿਵ ਹੋਏ ਨੇ ਜਾਂ ਕਿਸੇ ਨੇ ਪੰਪ ਕੀਤਾ ਹਾਂ ਇਹ ਇਹ ਤਾਂ ਸੱਚ ਹੈ ਰਾਣਾ ਸਾਹਿਬ ਉਹ ਪੀਟੀਆ ਵਾਲੇ ਜਿਹੜੇ ਮੈਂ ਨਾ ਜਿਹੜੇ ਜਜ਼ਬਾਤੀ ਕਿਸੇ ਦੇ ਬੰਦੇ ਜਿਨ੍ਹਾਂ ਨੇ ਕੁੱਟ ਖਾਧੀ ਹੈ ਇਸਟੈਬਲਿਸ਼ਮੈਂਟ ਕੋਲੋਂ ਮਾਰਾਂ ਖਾਧੀਆਂ ਹੋਈਆਂ ਤੇ ਜੇਲਾ ਵੀ ਭੁਗਤੀਆਂ ਪਰਚੇ ਹਰੇ ਵੀ ਹੈ ਨੇ ਦੋ ਦੋ ਦਰਜਨ ਕਿਸੇ ਦੇ 33 ਪਰਚੇ ਨੇ ਕਿਸੇ ਦੇ 45 ਪਰਚੇ ਨੇ ਕਿਸੇ ਉਹ ਇਸ ਗੱਲ 'ਚ ਬੜੇ ਗੁੱਸੇ ਨੇ ਉਹ ਸਮਝਦੇ ਨੇ ਵੀ ਕੋ ਨਵਾਂ ਪਲਾਨ ਆ ਗਿਆ ਕ੍ਰੈਸ਼ੀ ਸਾਹਿਬ ਨੂੰ ਬਾਹਰ ਕੱਢੋ ਤੇ ਪੀਟੀਆਈ ਹੈ ਹੀ ਜਾਇਆ ਕਰੋ ਅੱਛਾ ਉਹ ਉਹ ਇਸ ਕਰਕੇ ਵੀ ਤੁਹਾਡੇ ਸ਼ੱਕੀ ਨੇ ਉਹ ਕਹਿੰਦੇ ਨੇ ਕਿ ਹਰ ਜਿਹੜਾ ਤੁਹਾਨੂੰ ਪਤਾ ਨਾ ਜਿੰਨੇ ਵੀ ਹੁਣ ਮੈਨਾਂ ਇਹਦੇ ਡਿਸੀਜਨ ਹੋਏ ਆ ਹਰ ਬੰਦੇ ਨੇ ਉਹਨਾਂ ਨੂੰ 10-10 ਸਾਲ ਦੀ ਸਜ਼ਾ ਹੋਈ ਹੈ ਸ਼ਿਬਰੀ ਫਰਾਜ਼ ਹੋਵੇ ਆਪਣਾ ਉਮਰ ਈਯੂਬ ਸਾਹਿਬ ਹੋਣ ਕੋਈ ਵੀ ਹੋਵੇ ਤੇ ਲੇਕਿਨ ਹਰ ਪਰਚੇ ਦੇ ਸ਼ਾਹਮੂਦ ਕ੍ਰੈਸ਼ਰ ਸਾਹਿਬ ਜਿਹੜੇ ਆ ਉਹ ਬਰੀ ਹੋ ਜਾਂਦੇ ਆ ਦੋ ਤਿੰਨਾਂ ਕਿਰਤਨ ਪਤਾ ਪਰਚੇਂ ਬਰੀ ਹੋ ਗਾ ਨੇ ਹੈ ਉਹ ਅੰਦਰ ਹੀ ਲੇਕਿਨ ਬਰੀ ਹੋ ਗਾ ਨੇ ਉਸ ਤੋਂ ਪੀਟੀਆ ਵਾਲੇ ਥੋੜੇ ਸ਼ੱਕ ਕਰਦੇ ਨੇ ਜਿਹੜੇ ਜਿਨ੍ਹਾਂ ਨੇ ਮਾਰ ਖਾਧੀਆਂ ਨਾ ਉਹ ਕਹਿੰਦੇ ਨੇ ਕਿ ਯਾਰ ਕੋਈ ਨਵੀਂ ਗੇਮ ਪਲਾਨ ਨਾ ਹੋਵੇ ਲੇਕਿਨ ਦੂਸਰੀ ਤਰ੍ਹਾਂ ਜਿਹੜੇ ਬੰਦੇ ਨੇ ਮਾਰਾ ਨਹੀਂ ਖਾਧੀਆਂ ਉਹਨਾਂ ਨੇ ਉਹ ਜਦੋਂ ਮਈ 9 ਤੋਂ ਬਾਅਦ ਨਾਰ ਜਦੋਂ ਪਾਰਟੀ ਡਿਗਨੀ ਸ਼ੁਰੂ ਹੋ ਗਈ ਸੀ ਦੀਵਾਰ ਦੀ ਇਟਾਂ ਦੀ ਤਰ੍ਹਾਂ ਜਿਹਨਾਂ ਦਾ ਜ਼ਦਲਾ ਆਉਂਦਾ ਤੇ ਉਹ ਨਾਲ ਹੀ ਪ੍ਰੈਸ ਕਾਨਫਰੰਸਾਂ ਕੱਢ ਮਾਰੀਆਂ ਸੀ ਉਹ ਇਸ ਪਲਾਨ ਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਲੱਗਦਾ ਕਿ ਸ਼ੰਗੂ ਦੇ ਕਸ਼ਸਰ ਨਿਕਲਣਗੇ ਤੇ ਅਸਦ ਉਮਰਜ਼ਾ ਤਾਂ ਪਤਾ ਉਹਨਾਂ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਹੋਈ ਆ ਆਪ ਜੇਲ੍ਹ ਤੋਂ ਇੱਕ ਦਿਨ ਵੀ ਉਹਨਾਂ ਕੋਲ ਦੇਖ ਨਹੀਂ ਆਈ ਬਰਦਾਸ਼ਤ ਨਹੀਂ ਕਰ ਸਕਦੇ ਸੀ ਤੇ ਨਾਲ ਹੀ ਦੌੜ ਗਏ ਸੀ ਉਹ ਤੇ ਉਹ ਇਸ ਕਰਕੇ ਉਹ ਚਾਹੁੰਦੇ ਨੇ ਕਿ ਯਾਰ ਕੁਸ਼ ਕਸ਼ਸਰ ਆਉਣ ਤੇ ਸਾਨੂੰ ਸਪੇਸ ਮਿਲੇ ਕਿਉਂਕਿ ਜਿਹੜੀ ਮੌਜੂਦਾ ਲੀਡਰਸ਼ਿਪ ਆ ਨੇ ਤੇ ਸਾਨੂੰ ਸਪੇਸ ਨਹੀਂ ਮਿਲਣ ਲੱਗੀ ਉਹ ਇਹਨਾਂ ਦੀ ਮੁਖਾਲਫਤ ਵੀ ਕਰਦੇ ਨੇ ਕਦੀ ਵਿਚਾਰੇ ਅਕਰਮ ਰਾਜਾ ਸਾਹ ਨੂੰ ਕਹਿੰਦੇ ਨੇ ਜੀ ਕਿ ਇਹ ਤੇ ਇਹਦੇ ਨਾਲ ਦੋ ਬੰਦੇ ਨਹੀਂ ਤੁਰਦੇ ਜੀ ਇਹ ਤੇ ਇਹ ਨੇਕੀ ਸਿਆਸਤ ਕਰਨੀ ਇਹ ਉਹ ਦੇਖੋ ਅਕਮਰ ਰਾਏ ਸਾਹਨੇ ਉਹ ਉਹਨਾਂ ਨੇ ਉਹ ਸਾਲ ਵਿੱਚ ਪੀਟੀਆਈ ਦੇ ਵਿੱਚ ਰਹੇ ਨੇ ਤਾਂ ਬੜੇ ਮੁਸ਼ਕਲ ਆਸੀ ਪੀਟੀਆਈ ਦੇ ਤੇ ਉਹਨਾਂ ਨੇ ਆਪਣੀ ਕਰੋਨਾ ਦੀ ਜਿਹੜੀ ਪ੍ਰੈਕਟਿਸ ਹੈ ਉਹਨੂੰ ਵੀ ਸੈਕਰੀਫਾਈਜ਼ ਕੀਤਾ ਹੈ ਰਾਣਾ ਸਾਹਿਬ ਕੋਈ ਐਸੀ ਗੱਲ ਨਹੀਂ ਆ ਉਹ ਬੜੇ ਵੱਡੇ ਵਕੀਲ ਸੀ ਜ਼ਿਆਦਾ ਕਰੋੜਾ ਰੁਪਏ ਕਮਾ ਸਕਦੇ ਹੋ ਕੋਈ ਮਸਲਾ ਤਾਂ ਨਹੀਂ ਉਹਨਾਂ ਨੂੰ ਪਰ ਕਮਾ ਰਹੇ ਸੀ ਲੇਕਿਨ ਮੁਸ਼ਕਲ ਇਹ ਉਹਨਾਂ ਨੂੰ ਅਸਲ ਤਨਕੀਦ ਦਾ ਨਿਸ਼ਾਨਾ ਬਣਾਉਂਦੇ ਨੇ ਕਿਉਂਕਿ ਹੁਣ ਉਹਨਾਂ ਨੂੰ ਸਪੇਸ ਤੇ ਇੱਦਾਂ ਹੀ ਮਿਲਣੀ ਇਹਨਾਂ ਜੇ ਸਾਹਿਬ ਇੱਕ ਪਾਰਟੀ ਗੇਸ਼ਨਾ ਮਹਰਾਨ ਖਾਨ ਤੋਂ ਇਲਾਵਾ ਪੀਟੀਆਈ ਨਾਲ ਬੰਦਾ ਕਿਸੇ ਤੇ ਏਤbaar ਕਰਨ ਨਹੀਂ ਜ ਜਿਹੜਾ ਮਰਜ਼ੀ ਆ ਜਾਵੇ ਕੋਈ ਉਹ ਕੀ ਕਹਿੰਦੇ ਨੇ ਕਿ ਉਹ ਸਰ ਸਮੁੰਦਰਾਂ ਤੋਂ ਨਾ ਕੇ ਆ ਰਿਹਾ ਤੇ ਸਾਫ ਸਿਰਾ ਹੋ ਕੇ ਆ ਜਾਵੇ ਉਹਦੇ ਤੇ ਨਹੀਂ ਕਰਾਂਗੇ ਫਿਰ ਤੇ ਕੁਰੀਸ਼ੀ ਸਾਹਿਬ ਤੇ ਜੇਲ੍ਹ ਤੋਂ ਘੁਤਰੇ ਨੇ ਚਲੋ ਲੇਕਿਨ ਇਹ ਤੇ ਹੈ ਕਿ ਉਹਨਾਂ ਦੇ ਪੁੱਤਰ ਦੇ ਉੱਤੇ ਵੀ ਕੁਝ ਤਰਾਜ਼ਾਤ ਹੋਏ ਸਨ ਉਹ ਕੀ ਸਨ ਨਹੀਂ ਉਹ ਪੁੱਤਰ ਨਾਲ ਦਾ ਤਰਾਜ਼ਾ ਠੀਕ ਸੀ ਉਹਨਾਂ ਦੇ ਪੁੱਤਰ ਕੰਪਲ ਮਾਇ ਸੀ ਮੈਂ ਦੱਸਾਂ ਉਹ 26ਵੀਂ ਤਰੀਕ ਦੇ ਉੱਤੇ ਉਹ ਉਹਨਾਂ ਦੇ ਜਿਹੜਾ ਜਿਸਨਾ ਉਹਨਾਂ ਦੇ ਉਹਨਾਂ ਦੇ ਬੇਟੇ ਐਮ ਐਨ ਐ ਨੇ ਮਲਤਾਨ ਤੋਂ ਉਹ ਜਿਸਨਾ ਗਾਇਬ ਹੋਏ ਔਰ ਫਿਰ ਉਹ ਪਿੱਛੋਂ ਉਧਰੋਂ ਖਬਰਾਂ ਆ ਰਹੀਆਂ ਸੀ ਕਿ ਉਹ ਬਿਲਕੁਲ ਕੰਪਰਮਾਈਜ਼ ਨੇ ਉਹ ਬਿਲਕੁਲ ਹੈ ਸੀ ਉਹ ਚੀਜ਼ਾਂ ਹੈ ਸੀ ਤੇ ਉਹ ਬਿਲਕੁਲ ਉਹ ਵੀ ਚੀਜ਼ ਹੈ ਦੇਖੋ ਨਾ ਉਹ ਬੜਾ ਉਹਨਾਂ ਦੇ ਕੁਐਸਚਨ ਆ ਲੇਕਿਨ ਉਹ ਫਿਰ ਚੀਜ਼ਾਂ ਉਹ ਉਹਨਾਂ ਨੇ ਪੀਟੀਆਈ ਨਹੀਂ ਇਤਨੀ ਉਠਾਈਆਂ ਨਹੀਂ ਕਿ ਦਫਾ ਕਰੋ ਯਾਰ ਸਾਡੇ ਤੇ ਪਹਿਲਾਂ ਮੁਸ਼ਕਲ ਹਾਲਾਤ ਆ ਕਿਉਂਕਿ 6 7 8 ਬੰਦੇ ਤੇ ਉਹ ਕੰਪਰਮਾਈਜ਼ ਹੋਏ ਸੀ ਨਾ ਉਦੋਂ ਜਿਹੜੇ ਉਹਨਾਂ ਦੇ ਹੱਥੇ ਸੀਗੇ ਉਹ ਵੋਟ ਦੇ ਸਕਦੇ ਸੀ ਅਗਰ ਉਹਨਾਂ ਕੋਲ ਬੰਨਾ ਉਹ ਤੇ ਫੈਸਲੇ ਨਾਲ ਫਿਰ ਨੰਬਰ ਪੂਰਾ ਹੋ ਗਿਆ ਨਾ ਤੇ ਉਹਨਾਂ ਨੇ ਤਰਮੀਮ ਕਰਵਾ ਲਈ ਤੇ ਉਹ ਤੇ ਚੀਜ਼ਾਂ ਹੈ ਨੇ ਇਸ ਤਰ੍ਹਾਂ ਹੀ ਹੈ ਸਹੀ ਕਹਿ ਰਹੇ ਹੋ ਤੁਸੀਂ ਇਹ ਤੋਂ ਥੋੜੇ ਲੱਗਦਾ ਹੈ ਹਨ ਤੇ ਇਸ ਤੋਂ ਲੱਗ ਇਸ਼ਾਰਾ ਹੈ ਅਸਰ ਨੂੰ ਦੇ ਕੋਲ ਲੇਕਿਨ ਵੀ ਵੀ ਪਰੇਸ਼ਾਨ ਕੋਈ ਖਬਰਾਂ ਵੀ ਆ ਰਹੀਆਂ ਕੁਝ ਸਾਡੇ ਪਾਕਿਸਤਾਨ ਤੋਂ ਬਾਹਰ ਬੈਠੇ ਨੇ ਵੀ ਲਾਗਰ ਪਟਿਆ ਵਾਲੇ ਕਹਿ ਰਹੇ ਨੇ ਜੀ ਕਿਸੇ ਕੇਪੀ ਦੀ ਜਾਨ ਨੂੰ ਵੀ ਖਤਰਾ ਹੈ ਔਰ ਟਕਰਾ ਗਿਆ ਇਸਟੈਬਲਿਸ਼ਮੈਂਟ ਦੇ ਨਾਲ ਤੇ ਉਹਨੂੰ ਬਚਾਓ ਤੇ ਇਹ ਕਰੋ ਉਹ ਕਹ ਰਿਹਾ ਕਿ ਚਾਹ ਰਹੇ ਨਹੀਂ ਰਣਾ ਸਾਹਿਬ ਉਹ ਹਲੇ ਤੱਕ ਕੋਈ ਟਕਰਾਇਆ ਕਿ ਜਦੋਂ ਟਕਰਾਏਗਾ ਤੇ ਨਜ਼ਰ ਵੀ ਆ ਜਾਏਗਾ ਤੇ ਫਿਰ ਉਹਦੇ ਜਿਹੜੇ ਸਟਾਫ ਹੁੰਦੇ ਤੁਹਾਨੂੰ ਪਤਾ ਇਥੇ ਸਟੈਬਲਿਸ਼ਮੈਂਟ ਤੇ ਫਿਰ ਬੜੀ ਮਜ਼ਬੂਤ ਵੀ ਰਹਿ ਹੈ ਇਸ ਮੁਲਕ ਦੇ ਵਿੱਚ ਤੇ ਉਹਦੇ ਨਾਲ ਟਕਰਾਉਣਾ ਵੀ ਕੋਈ اتنا ਆਸਾਨ ਕੰਮ ਨਹੀਂ ਖਾਨ ਸਾਹਿਬ ਟਕਰਾਏ ਨੇ ਤੇ ਜੇਲ੍ਹ 'ਚ ਹੀ ਨੇ ਹਾਲ ਤੱਕ ਬਾਹਰ ਨਹੀਂ ਆਏ ਕਿਸ ਵੀ ਟਕਰਾਇਆ ਸੀ ਨਖੌਂ ਜੇ ਉਹਦਾ ਪਤਾ ਹੀ ਨਹੀਂ ਕਿ ਕਿੱਥੇ ਜਿਗਰੋ ਚ ਹੈ ਕਿੱਧਰ ਆ ਹਾਂ ਉਹਦਾ ਵਿਚਾਰਾ ਤਾਂ ਪਤਾ ਹੀ ਤੇ ਉਹ ਤੇ ਹਲੇ ਉਹਦੇ ਬਾਅਦ ਪਤਾ ਲੱਗੇਗਾ ਉਹ ਅਸਲ ਲੈ ਆਂਦੇ ਤੇ ਇਸ ਕਰਕੇ ਸੀਗੇ ਇਹ ਕਿ ਥੋੜਾ ਐਜੀਟੇਸ਼ਨ ਦੀ ਸਿਆਸਤ ਕਰਨ ਤੇ ਇਮਰਾਨ ਖਾਨ ਨੂੰ ਬਾਹਰ ਕੱਢਣ ਸੇਲਫਰੀ ਦੀ ਸਾ ਲੇਕਿਨ ਉਹਨਾਂ ਦਾ ਕੋਈ ਤਜਰਬਾ ਨਹੀਂ ਹੈ ਕੋਈ ਹਲੇ ਉਸ ਤਰ੍ਹਾਂ ਦਾ ਜਿਹੜਾ ਸਿਆਸਤਦਾਨਾਂ ਵਾਲਾ ਦਾ ਫੇਸ ਨਹੀਂ ਲੱਗਦਾ ਹਲੇ ਉਹ ਯੰਗ ਬਲੱਡ ਹੀ ਹੈ ਤੇ ਚਲੋ ਯੰਗ ਬਲੱਡ ਦੇ ਹਵਾਲੇ ਨਾਲ ਤਾਂ ਠੀਕ ਆ ਇੱਕ ਨਵੇਂ ਲੋਕ ਲੋਕਾਂ ਨੂੰ ਆਉਣਾ ਚਾਹੀਦਾ ਵਾ ਤੇ ਜੇਕਰ ਹਲੇ ਤੱਕ ਉਹਨਾਂ ਨੇ ਕੋ ਆਪਣਾ ਅਸਲੀ ਚੀਜ਼ ਸ਼ੋਅ ਨਹੀਂ ਕੀਤੀ ਕਿ ਬੜਾ ਕੋਈ ਪੋਲਿਟੀਕਲ ਜਿਹੜੀ ਨਾ ਉਹ ਚਾਲ ਚੱਲਣਗੇ ਸਿਆਸੀ ਚਾਲ ਤੇ ਜਿਹਦੇ ਨਾਲ ਕੋ ਸਟੈਬਲਿਸ਼ਮੈਂਟ ਨੂੰ ਪਰੇਸ਼ਾਨ ਕਰ ਦੇਣਗੇ ਤੁਸੀਂ ਦੱਸੋ ਮੈਂ ਕਿ ਜਾਈ ਸਾਹ ਪਰੇਸ਼ਾਨ ਸਾਂ ਕਿ ਇਹ ਖਬਰ ਸੁਣ ਕੇ ਤੋਂ ਸਲਾਮਤ ਬੈਠੇ ਤੁਸੀਂ ਮੈਂ ਕੇ ਅੰਦਰ ਬਾਹਰ ਆਇਆ ਤੇ ਉਂਦਰ ਸੁਣਿਆ ਕਿ ਐਸਪੀ ਨੇ ਕ੍ਰਿਸ਼ੀ ਕਰ ਲਈ ਉਹ ਇਸੇ ਸੀਐਮ ਦੇ ਉਤੇ ਫਰੈਟ ਤੋਂ ਬਈ ਇੱਕਦਮ ਯਾਨ ਹੈ ਉਹ ਕੀ ਵਾਕਿਆ ਹੈ ਇਸ ਮੌਜੂਦ ਤੇ ਵੀ ਗੱਲ ਕਰ ਲੋ ਸਾਨੂੰ ਦੱਸੋ ਕੀ ਹੋ ਰਿਹਾ ਹੈ ਹਾਂ ਰਣ ਤੋਂ ਬਹੁਤ ਅੰਦੋਨਾ ਦਾ ਵਾਕਿਆ ਹੋਇਆ ਹੈ ਤੇ ਉਹ ਐਸਪੀਸੀ ਵਸ ਐਸਪੀ ਦੀ ਪੋਸਟ ਤੇ ਕੰਮ ਕਰ ਰਿਹਾ ਸੀ ਲੇਕਿਨ ਉਹਦੇ ਨਾਲ ਦੇ ਬੈਜਮੈਂਟ ਸਾਰੇ ਪ੍ਰਮੋਟ ਹੋ ਚੁਕੇ ਸੀ ਤੇ ਉਹ ਪ੍ਰਮੋਟ ਨਹੀਂ ਹੋਇਆ ਕਿਉਂ ਉਹਦੀ ਐਸਆਰ ਖਰਾਬ ਸੀ ਕੋਈ ਇਸਤੰਦ ਦਾ ਚੱਕਰ ਸੀ ਕੀਤੀ ਕਿਸੇ ਡੀਆਈਜੀ ਨੇ ਨਾ ਲੇਕਿਨ ਉਹ ਵੈਸੇ ਕੋਲਟਾ ਪਹਿਲਾਂ ਸਰਵ ਕਰ ਕਰ ਰਿਹਾ ਸੀ ਤੇ ਉਹਨਾਂ ਦਾ ਭਾਈ ਪਹਿਲਾਂ ਵੀ ਇੱਕ ਪੀਐਮਐਸ ਅਫਸਰ ਹੈ ਲੋਰੋ ਦੀ ਪੋਸਟਿੰਗ ਉਹ ਸੈਕਟਰੀਰੀਅਟਸ ਤੇ ਉਹ ਆਪਣਾ ਟਾਪਰ ਵੀ ਸੀ ਆਪਣੇ ਬੈਸ ਦਾ ਮੈਂ ਸੋਸ਼ਲ ਮੀਡੀਆ ਤੋਂ ਦੇਖਿਆ ਕਿ ਟਾਪਰ ਸੀ ਉਹ ਮੈਨੂੰ ਇਹ ਨਹੀਂ ਪਤਾ ਕਿ ਉਹ ਸੀਐਸਐਸ ਨੇ ਉਹਨੇ ਟਾਪ ਕੀਤਾ ਸੀ ਜਾਂ ਕਿ ਸਿਵਲ ਸਰਵਿਸ ਅਕੈਡਮੀ ਜੋ ਕੋਈ ਜਿਹੜਾ ਉਹਦਾ ਇੰਟਰਨਲ ਐਗਜ਼ਾਮ ਹੁੰਦਾ ਲੇਕਿਨ ਇਹ ਆ ਕਿ ਟਾਪਰ ਸੀ ਉਹ ਉਸ ਨਾਲ ਸੰਬੰਧ ਸਭ ਬੜਾ ਸਟ੍ਰੈਸ ਦਾ ਸ਼ਿਕਾਰ ਹੀ ਸਦਾ ਉਹ ਕਹਿੰਗੇ ਇੱਕ ਡਾਕਟਰ ਦਾ ਮੈਂ ਦੇਖਿਆ ਰਾਤੀ ਕਿਉਂਕਿ ਲੋਕ ਤੁਹਾਨੂੰ ਪਤਾ ਨਾ ਤੇ ਫਿਰ ਅਵਾਵਾ ਤੇ ਸੋਸ਼ਲ ਮੀਡੀਆ ਤੇ ਤੁਹਾਨੂੰ ਪਤਾ ਨਾ ਪੂਰਾ ਇੱਕ ਗੋਸਪ ਹੈ ਗੱਪਸ਼ਾਪ ਲੇਕਿਨ ਉਹ ਮੈਂ ਇੱਕ ਡਾਕਟਰ ਦਾ ਦੇਖਿਆ ਉਹਨੇ ਫੇਸਬੁੱਕ ਤੇ ਲਿਖਿਆ ਸੀ ਕਿ ਜਿਹਨੂੰ ਇੱਕ ਰਾਤ ਪਹਿਲਾਂ ਮਿਲਿਆ ਡਾਕਟਰ ਤੇ ਉਹ ਡਾਕਟਰ ਨੇ ਉਹਨੂੰ ਉਹਦੀ ਵਾਈਫ ਵੀ ਨਾਲ ਉਹਦੀ ਵਾਈਫ ਵੀ ਡਾਕਟਰ ਹੈ ਮਜ਼ੇ ਦੀ ਗੱਲ ਇਹ ਇੱਕ ਬੇਟੀ ਵੀ ਤੇ ਉਹ ਡਾਕਟਰ ਨੇ ਉਹਨੂੰ ਕਿਹਾ ਕਿ ਯਾਰ ਤੂੰ ਨਾ ਸਟ੍ਰੈਸ ਆ ਤੇ ਤੈਨੂੰ ਆਪਣਾ ਟ੍ਰੀਟਮੈਂਟ ਕਰਾਉਣਾ ਚਾਹੀਦਾ ਉਹਨੇ ਕਿਹਾ ਮੈਂ ਆਪਣਾ ਟ੍ਰੀਟਮੈਂਟ ਖੁਦ ਹੀ ਕਰਾਂਗਾ ਮਸਲਮ ਪੁਲਿਸ ਦੇ ਮਸਲਮ ਸਾਲ ਹੁੰਦੇ ਆ ਲੇਕਿਨ ਇਹ ਸਟ੍ਰੈਸ ਮੇਰੇ ਤੋਂ ਉਸ ਤੋਂ ਲਾ ਲੇਕਿਨ ਉਹਨੂੰ ਡਾਕਟਰ ਨੇ ਐਡਵਾਈਸ ਕੀਤਾ ਉਹਨੇ ਆਪਣੇ ਪੋਸਟ ਲਿਖਿਆ ਕਿ ਯਾਰ ਤੇਰੇ ਕੋਲ ਕੋਈ ਵੈਪਨ ਨਹੀਂ ਹੋਣਾ ਚਾਹੀਦਾ ਤੇਰੇ ਨਜ਼ਦੀਕ ਤੇਰੇ ਨਜ਼ਦੀਕ ਕੋਈ ਛੁਰੀ ਕੋ ਚੀਜ਼ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਔਜ਼ਾਰ ਤੇ ਯਾਨੀ ਕਿ ਉਹ ਸਟ੍ਰੈਸ ਦਾ ਉਹੀ ਹੋਇਆ ਕਿ ਨੇ ਆਪਣੇ ਜਿਹੜਾ ਮਤੇਸ ਸੀ ਉਹਨੇ ਕੋਈ ਵੈਪਨ ਲੈ ਕੇ ਆਪਣੀ ਸੁਸਾਈਸਾਈਡ ਕਰ ਲਈ ਸਰੀਨਾ ਹਟਲ ਦੇ ਕਿਤੇ ਅੱਗੇ ਪਿੱਛੇ ਨੇ ਜੀ ਕਾਉਂਡ ਲੀਡਰ ਸਟ੍ਰੈਸ ਹੁੰਦੀ ਰਿਹਾ ਜਿਸ ਨੇ ਪੈਨੀ ਤੇ ਨਹੀਂ ਹੈ ਰਿਹਾ ਕੁਝ ਕੁਸ਼ੀ ਪੁਲਿਸ ਵਿੱਚ ਵੀ ਤੇ ਵੀ ਨਹੀਂ ਲੈਂਦੇ ਬੜਾ ਪਟਾਏ ਅੱਜ ਜੀ ਮੈਂ ਉਹ ਤੁਹਾਨੂੰ ਬਿਲਕੁਲ ਉਹੀ ਦੱਸਣ ਲੱਗਾ ਸੀ ਕਿ ਬਿਊਰੋਕਰੇਸੀ ਚ ਐ ਵੀ ਦੱਸਣਾ ਜ਼ਰਾ ਤੁਸੀਂ ਕਿ ਜਿਹੜੇ ਜਿਸ ਬੈਕਗਰਾਉਂਡ ਤੋਂ ਆਉਂਦੇ ਨੇ ਉਹਨਾਂ ਦਾ ਸਟ੍ਰੈਸ ਹੁੰਦਾ ਹੈ ਕਿ ਸੋਸ਼ਲ ਪ੍ਰੈਸ਼ਰ ਹੁੰਦਾ ਹੈ ਕਿ ਅਸਲ ਵਿੱਚ ਇਹ ਹੈ ਕਿ ਕਿਉਂ ਵਿਚਾਰੇ ਨੌਜਵਾਨ ਪੜ੍ਹੇ ਲਿਖੇ ਬਿਊਰੋਕਰੇਟ ਖੁਦਕੁਸ਼ੀਆਂ ਕਰ ਰਹੇ ਨੇ ਅਸਾ ਉਹ ਤਾਂ ਪਤਾ ਨਾ ਤਿੰਨ ਚਾਰ ਚਾਰ ਇਨਸਟੈਂਟ ਪਹਿਲਾਂ ਵੀ ਹੋ ਚੁੱਕੇ ਇੱਕ ਦੇ ਸੇਲ ਡੀਪੀ ਸੀ ਡੀਸੀ ਗੁਜਰਾ ਵਾਲਾ ਸਦਾ ਉਹਨੇ ਆਪਣਾ ਕੀਤਾ ਸੀਗਾ ਖੁਦ ਸੁਇਸਾਈਡ ਕਰ ਲਈ ਸੀ ਇੱਕ ਨੇਕੂਕਾਰਾ ਸਾਹਿਬ ਸੀ ਪੁਲਿਸ ਅਫਸਰ ਹਾਂਜੀ ਉਹਨਾਂ ਨੇ ਵੀ ਇਸ ਤਰ੍ਹਾਂ ਸੁਇਸਾਈਡ ਕਰ ਲਈ ਸੀ अच्छा ਉਹਨਾਂ ਦੇ ਜਿਹੜੇ ਬਾਚਿਤਮ ਸਾਹਮਣੇ ਇਹਨਾਂ ਉਹਨਾਂ ਦੀ ਕਾਫੀ ਇੱਕ ਫੈਮਿਲੀ ਮੈਟਰ ਜੀ ਉਹਨਾਂ ਦੇ ਵਾਇਨਾ ਸਟ्रेस ਅੱਛਾ ਇਹ ਡੀਪੀਓ ਲੱਗਾ ਜੀ ਸੇਨ ਦੇ ਵਿੱਚ ਉਹਦਾ ਹੋਰ ਪ੍ਰੋਬਲਮ ਸੀ ਉਹਨੇ ਵੀ ਸੁਇਸਾਈਡ ਕਰ ਲਈ ਸੀ ਆਪਣੀ ਸੀਟ ਤੇ ਬੈਠੇ ਆ ਤੇ ਉਹ ਮਤਲਬ ਹਿਮਿਲੇਸ਼ਨ ਕੋ ਹੋ ਗਈ ਸੀ ਇੱਕ ਇਨਸੀਡੈਂਟ ਹੋ ਗਿਆ ਉਹਦੇ ਨਾਲ ਉਸ ਤੋਂ ਬਾਅਦ ਕੋਈ ਸੀ ਪਾਰਟੀ ਪ੍ਰਾਈਵੇਟ ਪਾਰਟੀ ਦੇ ਵਿੱਚ ਉਹ ਸਿਮੂਲੇਸ਼ਨ ਕਰ ਲਈ ਉਹਨੇ ਇਸ ਨਾਲ ਇੱਕ ਹੋਰ ਲੜਕਾ ਵੀ ਹੈ ਕੇਪੀ ਸਾਈਡ ਤੇ ਉਹਦੀ ਪੋਸਟਿੰਗ ਸੀ ਉਹਨੇ ਵੀ ਕੀਤੀ ਇਸ ਤਰ੍ਹਾਂ ਮੈਨੂੰ ਚਾਰ ਇਨਸਟੈਂਟ ਤੇ ਆ ਰਹੇ ਨੇ ਮਤਲਬ ਪੰਜਵਾਂ ਆਇਆ ਹੈ ਜਿਹੜਾ ਰੀਸੈਂਟਲੀ ਹੈ ਪਿਛਲੇ 5-10 ਸਾਲਾਂ ਹੈ ਮੈਨੂੰ ਲੱਗਦਾ ਕੋਈ ਕਲਾਸ ਦਾ ਵੀ ਕੋਈ ਚੱਕਰ ਆਇਆ ਕਿਉਂਕਿ ਨਵੀਂ ਜੜੀ ਪਰੇਟਰੀ ਇਹ ਇੱਕ ਬੜਾ ਪ੍ਰੋਪੋਰਸ਼ਨ ਜਿਹੜਾ ਨਾਲ ਆਨ ਲੱਗ ਗਿਆ ਪਹਿਲੇ ਵੀ ਕੁਇਨਮ ਕੋ ਉੱਤੇ ਆ ਜਾਂਦਾ ਸੀ ਲੇਕਿਨ ਡੀਐਮਜੀ ਤੇ ਤੇ ਕਬਜ਼ਾ ਸੀ ਨਾ ਖਾਨਦਾਨਾਂ ਦਾ ਤੇ ਉਹ ਤੇ ਸਾਨੂੰ ਪਤਾ ਹੈ ਕਿਸ ਤਰ੍ਹਾਂ ਚੀਜ਼ਾਂ ਹੁੰਦੀਆਂ ਰਹੀ ਹੈ ਦੇਖੋ ਬੜੇ ਥੋੜੇ ਲੋਕ ਆਂਦੇ ਸਮਝਦੇ ਲੇਕਿਨ ਇਹ ਪ੍ਰੋਪੋਰਸ਼ਨ ਜਿਹੜਾ ਥੋੜਾ ਜਿਹਾ ਵੱਧਦਾ ਜਾ ਰਿਹਾ ਹੈ ਮਿਡਲ ਕਲਾਸ ਵਾਲੇ ਇਹਨਾਂ ਨੂੰ ਉਹ ਸ਼ਾਇਦ ਕਲਾਸ ਦਾ ਵੀ ਹੁੰਦਾ ਹੈ ਨਵੀਂ ਕਲਾਸ ਐ ਐਡਜਸਟ ਨਹੀਂ ਕਰ ਪਾਉਂਦੇ ਔਰ ਡਿਊਟੀ ਦਾ ਵੀ ਹੁੰਦਾ ਹੈ ਕਾਰਡੀਅਲਿਜ਼ਮ ਵੀ ਹੁੰਦਾ ਹੈ ਉਹ ਪੂਰਾ ਨਹੀਂ ਹੋ ਪਾਉਂਦਾ ਇਸ ਤਰ੍ਹਾਂ ਦੇ ਵੀ ਕੋਈ ਮਸਾਇਲ ਹੈ ਨਾ ਕਿ ਨਹੀਂ ਤੇ ਬਿਲਕੁਲ ਬਿਲਕੁਲ ਰਾਣਾ ਸਾਹਿਬ ਸਹੀ ਤੁਸੀਂ ਕਹਿ ਰਹੇ ਕਿ ਜਿਹੜੇ ਬਹੁਤ ਸਾਰੇ ਮਿਡਲ ਕਲਾਸ ਦੇ ਲੋਕ ਤੁਹਾਨੂੰ ਪਤਾ ਸਾਡਾ ਸੀਐਸਐਸ ਦਾ ਅੱਜ ਵੀ ਜਿਹੜਾ ਐਗਜ਼ਾਮ ਹੈ ਉਹਦਾ ਪ੍ਰੋਸੀਜਰ ਆ ਪੈਟਰਨ ਆ ਉਹ ਬੜਾ ট্রান্সਪੇਰੈਂਟ ਹੈ ਕਾਫੀ ਹੱਦ ਤੱਕ ਨਾ ਉਹਦੇ ਵਿੱਚ ਮਤਲਬ ਮੀਡਲ ਕਲਾਸ ਦਾ ਬੰਦਾ ਜਿਹੜਾ ਮਿਹਨਤੀ ਹੋਵੇ ਜਿਹੜਾ ਸ਼ਾਈਨਿੰਗ ਹੋਵੇ ਉਹਦਾ ਚਾਂਸ ਹੁੰਦਾ ਕਿ ਉਹਦੇ ਵਿੱਚ ਉਹ ਕਲਿੱਕ ਕਰ ਜਾ ਉਹ ਕਰ ਲੈਂਦਾ ਇਸ ਕਰਕੇ ਮੀਡਲ ਕਲਾਸ ਦੇ ਬਹੁਤ ਸਾਰੇ ਲੜਕੇ ਆ ਰਹੇ ਨੇ ਔਰ ਉਹਨਾਂ ਦੇ ਇਹ ਜਿਹੜੀ ਤੁਸੀਂ ਗੱਲਾਂ ਕੀਤੀਆਂ ਕਿ ਉਹ ਨਵੀਂ ਕਲਾਸ ਐਡਜਸਟ ਹੋਣਾ ਉਹ ਉਹ ਉਹਨਾਂ ਦੇ ਇਹਨਾਂ ਚੀਜ਼ਾਂ ਦੀ ਉਹਨਾਂ ਸਟ्रेस ਆ ਰਿਹਾ ਹੁੰਦਾ ਫਿਰ ਇਹ ਆ ਕਿ ਮੈਂ ਤੇ ਅਮੀ ਸਾਦਾ ਜੀ ਵੀ ਗੱਲ ਕਰਾਂਗਾ ਤੁਸੀਂ ਜਿਹੜਾ ਇੰਟੈਲੈਕਚੁਅਲ ਦੇ ਵੱਡੀ ਗੱਲ ਤੁਸੀਂ ਕਰਦੇ ਹੁੰਦੇ ਹੋ ਉਹ ਸਾਦਾ ਹੈ ਕਿ ਉਹਨਾਂ ਦੇ ਇਹ ਰੌਲੇ ਨੇ ਕਿ ਜਦੋਂ ਵੱਡ ਜਾਂਦੇ ਨੇ ਨਾ ਇਹ ਮੀਡਲ ਕਲਾਸ ਦੇ ਲੜਕੇ ਅਫਸਰ ਬਣ ਜਾਂਦੇ ਨੇ ਵੱਡੀ ਵੱਡੀ ਪੋਸਟਾਂ ਲੈ ਲੈਂਦੇ ਇਹ ਸ਼ਾਦੀਆਂ ਵੀ ਵੱਡੇ ਕਰਾਂ ਚ ਕਰ ਲੈਂਦੇ ਨੇ ਉਹ ਇਹਨਾਂ ਦਾ ਕਲਾ ਦਾ ਕ੍ਰਾਈਸਿਸ ਸ਼ੁਰੂ ਹੋ ਜਾਂਦਾ ਵੱਡੀਆਂ ਸ਼ਾਦੀਆਂ ਵੱਡੇ ਕਰਾਂ ਚ ਹੁੰਦੀਆਂ ਨਾ ਫਿਰ ਉਹ ਉਸ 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 ਇਸ ਸਟ੍ਰੈਸ ਚ ਆ ਜਾਂਦੇ ਨੇ ਉਹ ਇੱਕ ਪੂਰਾ ਇਹਨਾਂ ਦਾ ਕ੍ਰੈਸ਼ ਹੁੰਦਾ ਪਿੱਛੇ ਉਹਦੀ ਵੈ ਨਾ ਉਹ ਮਤਲਬ ਉਹ ਜ਼ਾਰਾ ਹੁੰਦਾ ਤੇ ਇਸ ਕਰਕੇ ਆਪਣੀ ਕਲਾਸ ਚੇਂਜ ਕਰਨ ਦੇ ਚੱਕਰਾਂ ਚ مزید ਅਮੀਰ مزید ਆਪਣੀ ਪੂਰਾ ਕਲਾਸ ਆਪਣਾ ਚੀਜ਼ਾਂ ਚੇਂਜ ਕਰਨ ਦੇ ਚੱਕਰਾਂ ਹੁੰਦੇ ਨੇ ਲੇਕਿਨ ਉਸ ਦੌੜ ਦੇ ਵਿੱਚ ਕਿਤਨਾ ਕਿਤੇ ਵਿਚਾਰੇ ਫਸ ਜਾਂਦੇ ਨੇ ਉਹ ਜੀ ਪਿਛਲਾ ਬੈਕਗ੍ਰਾਉਂਡ ਤੇ ਚੇਂਜ ਨਹੀਂ ਕਰ ਸਕਦੇ ਕਿਉਂਕਿ ਇਹ ਤੇ ਦੋ ਖਾਨਦਾਨਾਂ ਦੀ ਸ਼ਾਦੀ ਹੋ ਰਹੀ ਹੈ ਜੋ ਕਿ ਕੋਈ ਨਾ ਮਸਲਾ ਹੋ ਜਾਣਾ ਹੈ ਨਾ ਕੰਪੈਟੀਬਿਲਿਟੀ ਡਿਵੈਲਪ ਕਰਨ ਲਈ ਹਾਂ ਤੇ 612 ਹਾਲ ਪਾਕਿਸਤਾਨ ਹੈ ਅੱਛੇ ਜੇ ਮਸਾਇਲ ਨੇ ਦੁਨੀਆ ਦੇ ਵੀ ਮਸਾਇਲ ਚੱਲੇ ਰਹਿਣਗੇ ਮਸਲੇ ਨਹੀਂ ਸਾਈ ਤੇ ਬਸ ਆਜੇ ਤੁਸੀਂ ਜਰਾ ਨੋਟਿਸ਼ਟਰੀ ਖਾਓ ਜਾ ਕੇ ਤੇ ਅਗਲੇ ਇਤਵਾਰ ਨੂੰ ਜਿਹੜਾ ਨਾ ਮੈਂ ਤੁਹਾਨੂੰ ਬ੍ਰਾਂਚ ਕਰਾਵਾਂਗਾ ਸਪੈਸ਼ਲ ਮੈਂ ਆ ਰਿਹਾ ਕੰਪੋਨਰ ਤੋਂ ਤਹਾਨੂੰ ਲੈ ਕੇ ਜਾਵਾਂਗੇ ਕਿਥੇ ਸੁਨੇਹਾ ਬਾਰਬੀਕਿਊ ਇੱਕ ਬੱਦਲੇ ਆਏ 3:30 ਦੇ ਕੋਲ ਇਹ ਸਾਗ ਸੂਬੀਂ ਵੀ ਲੈਂਦੇ ਨੇ ਫਿਰ ਮੱਕੀ ਦੀ ਰੋਟੀ ਖਾਵਾਂਗੇ ਆ ਗਿਆ ਸੁਨੇਹ ਸਲਾਮ ਬਾਦ ਵਿੱਚ ਖੁਸ਼ਬੂ ਇੱਥੇ ਤੱਕ ਆ ਰਹੀ ਤੇ ਖਾਵਾਂਗੇ ਅਗਲੇ ਤਵਾਰ ਨੂੰ ਤੇ ਅੱਜ ਲਈ ਫਿਰ ਇੰਨਾ ਹੀ ਕਰੀਏ ਕਿ ਤੁਮ ਕੋ ਆਪਣੇ ਕੇ ਜੀ ਨੇ ਪੀਟੀਆ ਵੀ ਕੋਈ ਦੇਖੇਗੀ ਸੋਚੇਗੀ ਸਮਝੇਗੀ ਕਿ ਹੋਕਰ ਸਿਆਸਤ ਕਿਸਮਾ ਕਰਨੀ ਹੈ ਇਹ ਜਿਹੜੀ ਹਕੂਮਤ ਨੂੰ ਮੈਨੇ ਵਾਕ ਟਵਰ ਦਿੱਤਾ ਹੋਇਆ ਹੈ اپੋਜੀਸ਼ਨ ਕਰਨੀ ਰਹੇ ਤਹਰੀ ਤੇ ਨਾ ਕੋ ਚਲਦੀ ਕੋਈ ਨਹੀਂ ਤੇ ਮਾਰਾ ਲੱਗੇ ਨੇ ਕੋਈ ਇਧਰ ਟੱਕਰ ਮਾਰ ਰਿਹਾ ਕਿ ਉਧਰ ਮਾਰ ਰਿਹਾ ਤੇ ਇੱਕ ਪ੍ਰੋਗਰਾਮ ਅਗਲੀ ਵਾਰੀ ਕਰ ਲਾਂਗੇ ਜਾਂ ਉਸ ਤੋਂ ਵੀ ਵਾਰੀ ਕਿ ਪੀਟੀਆਈ ਅਸਲੇ ਚੰਦ ਕੀ ਹੈ ਜੋ ਤੇ ਕਹ ਲੈਂਗਾ ਪ੍ਰੋਗਰਾਮ ਜਰਾ ਸ ਬਿਲਕੁਲ ਬਹੁਤ ਵਧੀਆ ਹੋ ਗਿਆ ਰਾਣਾ ਸਾਹਿਬ ਤੇ ਬਸ ਤੁਸੀਂ ਵਾਪਸ ਆਓ ਤੇ ਰੋਟੀ ਵਾਲੀ ਗੱਲ ਨਾ ਭੁੱਲ ਜਾਣਾ ਫਿਰ ਜਿਹੜੀ ਆਫਰ ਤੁਸੀਂ ਕਰਾਈ ਸੀ ਕੀ ਹੋ ਗਿਆ ਜੀ ਲੋਹਿ ਰਭ ਰਭ ਖੋਸ਼ਰਵੋ ਹਸਦੇਰਵੋ ਵਾਸਦੇਰਵੋ ਨਾਦੀਲਾ ਆਫਿਸ